ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਣੇ ਆ। ਬਹੁਤ ਸਾਰੀਆਂ ਨਿਊਜ਼ਾਂ ਤੁਸੀਂ ਦੇਖ ਲਈਆਂ ਹੋਣੀਆਂ ਵਾ, ਆਪਾਂ ਥੋੜੀ ਕਨਫਰਮ ਕਰਕੇ ਫੇਰ ਵੀਡੀਓ ਪਾਉਣ ਲੱਗੇ ਆ। ਬਈ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜਿਹੜੇ ਕਿ ਓਪਨ ਇਮੀਗ੍ਰੇਸ਼ਨ ਹੋ ਗਈ ਆ। ਜਿਹੜੇ ਭੈਣ ਭਰਾ ਤਕਰੀਬਨ ਪੰਜਾਂ ਮਹੀਨਿਆਂ ਤੋਂ ਸਪੇਨ ਦੇ ਵਿੱਚ ਰਹਿ ਰਹੇ ਆ, ਜਿਨ੍ਹਾਂ ਨੇ ਪਦਰੋਨ ਕਰਵਾਈ ਹੋਈ ਆ ਜਾਂ ਨਹੀਂ ਵੀ ਕਰਵਾਈ ਹੋਈ, ਤੇ ਜਿਨ੍ਹਾਂ ਕੋਲ ਕੋਈ ਮੈਡੀਕਲ ਕਾਰਡ ਬਣਿਆ ਜਾਂ ਕੋਈ ਮੈਟਰੋ ਦੀ ਟਿਕਟ ਹੈਗੀ ਆ, ਉਹਨਾਂ ਵੀ ਇਹ ਜਿਹੜਾ ਸਕੀਮ ਆ ਜਿਹੜੀ ਸਰਕਾਰ ਨੇ ਆਫਰ ਕੀਤਾ ਆ, ਓਪਨ ਐਮੀਗ੍ਰੇਸ਼ਨ ਕੀਤੀ ਆ, ਉਹਦੇ ਵਿੱਚ ਜਿਹੜਾ ਕਿ ਆਪਾਂ ਪੇਪਰ ਆਪਣੇ ਲੈ ਸਕਦੇ ਹਾਂ, ਜਮ੍ਹਾਂ ਕਰਾ ਸਕਦੇ ਹਾਂ। ਤੇ ਬਹੁਤ ਹੀ ਗੁੱਡ ਨਿਊਜ਼ ਹੋ ਗਈ ਆ। ਤੇ ਇਹਦੇ ਵਿੱਚ ਜਿਹੜਾ ਕੀ ਹੈ ਨਾ, ਕੋਈ ਵੀ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ, ਕੋਈ ਵੀ ਕੰਤਰਾਤੋ ਲੈਣ ਦੀ ਲੋੜ ਨਹੀਂ। ਸਿਰਫ ਆਪਾਂ ਨੂੰ ਪ੍ਰੂਫ ਕਰਨਾ ਪੈਣਾ ਕਿ ਅਸੀਂ ਸਪੇਨ ਦੇ ਵਿੱਚ ਰਹਿ ਰਹੇ ਹਾਂ ਪੰਜ ਮਹੀਨਿਆਂ ਤੋਂ, ਪਿਛਲੇ ਪੰਜ ਮਹੀਨਿਆਂ ਤੋਂ। ਤੇ ਇਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਬਹੁਤ ਹੀ ਸੌਖੀਆਂ ਆ, ਤੇ ਜਿਹੜਾ ਕਿ ਪ੍ਰੋਸੈਸ ਵੀ ਜਲਦੀ ਤੇ ਜਿਹੜਾ ਹੋ ਜਾਣਾ ਆ। ਜਦੋਂ ਵੀ ਤੁਸੀਂ ਆਪਣੀ ਫਾਈਲ ਜਮ੍ਹਾਂ ਆਪਣੀ ਹੋ ਜਾਂਦੀ ਆ, ਉਸ ਤੋਂ ਬਾਅਦ ਹੀ ਉਹਨਾਂ ਨੇ ਆਪਾਂ ਨੂੰ ਇਹ ਜਿਹੜਾ ਕਿ ਕੰਮ ਕਰਨ ਦਾ ਜਿਹੜਾ ਪਰਮਿਸ਼ਨ ਦੇ ਦੇਣੀ ਆ, ਪੇਪਰ ਦੇ ਦੇਣਾ ਆ, ਤੇ ਆਪਾਂ ਉੱਤੇ ਹੀ ਆਪਾਂ ਕੰਮ ਕਰ ਸਕਦੇ ਹਾਂ ਜਦੋਂ ਵੀ ਆਪਣੀ ਜਿਹੜੀ ਆ ਫਾਈਲ ਜਮ੍ਹਾਂ ਹੋ ਜਾਂਦੀ ਆ। ਬਾਕੀ ਵੀ ਸਭ ਤੋਂ ਵੱਡੀ ਗੱਲ ਜਿਹੜੀ ਇਹ ਆ ਵੀ ਆਪਣੇ ਬਹੁਤ ਜ਼ਿਆਦਾ ਪੈਸੇ ਬਚ ਜਾਂਦੇ ਆ ਇਹਦੇ ਵਿੱਚ। ਜਿਹੜੇ ਕੰਤਰਾਤੋ ਆਪਾਂ ਨੂੰ ਖਰੀਦਣਾ ਪੈਂਦਾ ਸੀ ਕੋਈ ਅੱਠ ਲੱਖ ਦਾ ਨਾ, ਵੀ ਅੱਠ ਹਜ਼ਾਰ ਯੂਰੋ, ਸੱਤ ਹਜ਼ਾਰ ਯੂਰੋ, ਪੰਜ ਹਜ਼ਾਰ ਯੂਰੋ, ਜਿੱਦਾਂ ਵੀ ਆਪਾਂ ਕੋਈ ਕੰਮ ਕਰਦੇ ਆ ਕਿਸੇ ਵੀ ਇੰਪ੍ਰੈਸੇ ਦੇ ਵਿੱਚ ਜਿਹੜਾ ਕਿ ਆਪਾਂ ਨੂੰ ਦਿੰਦੇ ਸੀਗੇ, ਤਾਂ ਉਹ ਜਿਹੜਾ ਕਿ ਆਪਾਂ ਨੂੰ ਫਾਇਦਾ ਹੋ ਜਾਣਾ ਬਹੁਤ ਹੀ ਵਧੀਆ। ਜਿਹੜੇ ਕਿ ਜਿੰਨੇ ਵੀ ਲੋਕ ਇੱਥੇ ਆਏ ਹੋਏ ਆ ਸਪੇਨ ਦੇ ਵਿੱਚ, ਜਿਨ੍ਹਾਂ ਨੂੰ ਪੰਜ ਮਹੀਨੇ ਹੋ ਗਏ ਆ ਇੱਥੇ ਸਪੇਨ ਦੇ ਵਿੱਚ, ਜਿਨ੍ਹਾਂ ਦੀ ਪਦਰੋਨ ਵੀ ਨਹੀਂ ਕਰਵਾਈ ਹੋਈ, ਉਹ ਵੀ ਜਿਹੜੇ ਆਪਣੇ ਇਸ ਜਿਹੜੀ ਓਪਨ ਇਮੀਗ੍ਰੇਸ਼ਨ ਦੇ ਵਿੱਚ ਜਿਹੜਾ ਕਿ ਆਪਣਾ ਪੇਪਰ ਜਮ੍ਹਾਂ ਕਰਾ ਸਕਦੇ ਆ। ਸਿਰਫ ਲੋੜ ਆ ਪੀਸੀਸੀ ਦੀ, ਆਪਣਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੋਣਾ ਚਾਹੀਦਾ। ਇੱਦਾਂ ਦੀ ਜਿਹੜੀ ਚੀਜ਼ ਸਿਰਫ ਹੈਗੀ, ਆਪਾਂ ਨੂੰ ਪੀਸੀਸੀ ਬਣਵਾਉਣੀ ਪੈਣੀ ਆ, ਜਿਹੜੀ ਕਿ ਇੰਡੀਆ ਦੀ ਜਿੱਦਾਂ ਆਪਣਾ ਲੋਕਲ ਥਾਣਾ ਹੋ ਗਿਆ, ਉਹਦੇ ਤੋਂ ਪੀਸੀਸੀ ਬਣਵਾ ਕੇ ਬਾਕੀ ਜਿਹੜਾ ਪ੍ਰੋਸੈਸ ਆ ਉਹ ਇੱਥੇ ਸਟਾਰਟ ਹੁੰਦਾ ਵਾ। ਆਪਣੇ ਬੀ ਐਲ ਐਸ ਐਮਬੈਸੀ ਤੋਂ ਵੀ ਆਪਾਂ ਪਤਾ ਕਰ ਸਕਦੇ ਹਾਂ, ਉੱਥੇ ਵੀ ਜਾ ਕੇ ਜਿਹੜੀ ਜਾਣਕਾਰੀ ਲੈ ਸਕਦੇ ਹਾਂ ਤੇ ਉੱਥੋਂ ਵੀ ਅਪਲਾਈ ਕਰ ਸਕਦੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਵਾ, ਗੁੱਡ ਨਿਊਜ਼ ਆ ਬਈ। ਬਹੁਤ ਮੁੱਚੋ ਗ੍ਰਾਸੀਆ ਸਿੰਚੋ ਪੈਤਰੋ ਦਾ ਆ, ਜਿਹਨੇ ਵੀ ਆਪਣੇ ਜਿਹੜੇ ਵੀ ਐਮੀਗ੍ਰੇਟ ਆ, ਜਿਹੜੇ ਵੀ ਬਾਹਰਲੇ ਲੋਕ ਆਏ ਹੋਏ ਆ ਇੱਥੇ, ਉਹਨਾਂ ਦਾ ਜਿਹੜਾ ਕਿ ਫਾਇਦਾ ਸੋਚਿਆ, ਉਹਨਾਂ ਬਾਰੇ ਸੋਚਿਆ ਵਾ। ਇਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਪੱਕੇ ਹੋ ਜਾਣਗੇ, ਆਪਣੇ ਪਰਿਵਾਰਾਂ ਨੂੰ ਮਿਲਣਗੇ, ਘਰ ਨੂੰ ਜਾਣਗੇ। ਇੱਦਾਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਬਹੁਤ ਹੀ ਗੁੱਡ ਨਿਊਜ਼ ਆ। ਸੋ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਮੁਸੋ ਗ੍ਰਾਸੀਆ ਸਿੰਚੋ ਪੇਤਰੇ।